ਡਾਕਟਰ ਅਨੁਜ ਵੇਦ ਗੁਪਤਾ, ਮੈਂ ਇੱਕ ਮੈਡੀਕਲ ਐਂਡ ਡਾਇਬਟੀਜ਼ ਸਪੈਸ਼ਲਿਸਟ ਹਾਂ ਫਰੋਮ ਅੰਮ੍ਰਿਤਸਰ। ਅ, ਇੱਥੇ ਮੈਂ ਡਾਕਟਰ ਕੇਡੀ ਹਸਪੀਟਲ ਰੇਲਵੇ ਰੋਡ ਤੇ ਬੈਠਾਂਗਾ ਸੈਕਿੰਡ ਤੇ ਫੋਰਥ ਸੰਡੇ। ਹਲੇ ਸ਼ੁਰੂਆਤ ਹੈ, ਸਵੇਰੇ ਦਸ ਵਜੇ ਤੋਂ ਲੈ ਕੇ ਅ, ਦੁਪਹਿਰੇ ਦੋ ਵਜੇ ਤੱਕ। ਅ, ਇੱਥੇ ਹਲੇ ਅਸੀਂ ਸੇਵਾਵਾਂ ਕਿਉਂ ਸ਼ੁਰੂ ਕੀਤੀਆਂ, ਸਾਨੂੰ ਅੰਮ੍ਰਿਤਸਰੋਂ ਇੱਧਰ ਆ ਕੇ ਕੀ ਲੋੜ ਹੈ? ਅ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਜੀ ਪੇਸ਼ੈਂਟ ਇਕੱਠੇ ਕਰਨ ਆਏ ਆ, ਸਭ ਕੁਝ ਹੈ। ਸਾਡਾ ਪਰਪਸ ਉਹ ਨਹੀਂ ਹੈਗਾ। ਮੇਰਾ ਪਰਪਸ ਇਹ ਹੈ ਕਿ ਮੇਰੇ ਫਾਦਰ ਸਾਹਿਬ ਡਾਕਟਰ ਵੇਦ ਕੁਮਾਰ ਗੁਪਤਾ, ਉਹਨਾਂ ਦੇ ਬਾਅਦ ਮੈਂ ਉਹ ਵਾਲੀ ਸਰਵਿਸਿਜ਼ ਸਾਰੀ ਗੁਰਦਾਸਪੁਰ ਐਂਡ ਸਰਾਊਂਡਿੰਗ ਏਰੀਆ ਨੂੰ ਦੇਣਾ ਚਾਹੁੰਦਾ ਜਿਹਦੇ ਵਿੱਚ ਹਾਰਟ ਐਂਡ ਡਾਇਬਟੀਜ਼ the care ਮਿਲੇ। ਡਾਕਟਰ ਕੇਡੀ ਸਾਹਿਬ ਅ, ਦਾ ਆਸ਼ੀਰਵਾਦ ਹੈ ਐਂਡ I am Lucky ਕਿ ਇਹਨਾਂ ਨੇ ਮੈਨੂੰ ਆਪਣੀ ਇਹ ਜਗ੍ਹਾ ਦੇ ਉੱਤੇ ਇਹ ਚੀਜ਼ ਸ਼ੁਰੂ ਕਰਨ ਦੀ ਇਜਾਜ਼ਤ ਦਿੱਤੀ ਹੈ ਕਿ ਅਸੀਂ ਪੇਸ਼ੈਂਟਸ ਨੂੰ ਇਹੋ ਜਿਹੀ ਸੇਵਾਵਾਂ ਦੇ ਸਕਣ। So second and fourth Saturday Sunday morning ten to ਦੁਪਹਿਰੇ ਦੋ ਵਜੇ ਤੱਕ ਅਸੀਂ ਇੱਥੇ ਰਵਾਂਗੇ। ਨੰਬਰਸ ਤੁਹਾਨੂੰ ਸ਼ੇਅਰ ਕਰ ਦਿੰਦੇ, ਉਹ ਤੁਸੀਂ ਅੱਗੇ ਫਾਰਵਰਡ ਕਰ ਸਕਦੇ ਹੋ, ਜਿਹਦੇ ਨਾਲ ਪੇਸ਼ੈਂਟਸ ਰਜਿਸਟਰ ਕਰਕੇ ਆਣਗੇ ਤੇ ਵੀ ਵਾਰੀ ਜਲਦੀ ਆ ਜਾਏਗੀ। ਨਹੀਂ ਤੇ ਅੱਜ ਸਾਡਾ ਫਰਸਟ ਡੇ ਹੈ, ਬਟ ਕਿਉਂਕਿ ਡਾਕਟਰ ਕੇਡੀ ਦਾ ਅ, ਮੈਂ ਜਿੰਨਾ ਕਵਾਂ ਉਨਾ ਘੱਟ ਹੈ ਨਾ, ਅ, ਸਾਡਾ ਰਿਸਪੌਂਸ ਬਹੁਤ ਅੱਛਾ ਆਇਆ ਕਿ ਐਂਡ ਅਸੀਂ ਜ਼ਿਆਦਾ ਤੋਂ ਜ਼ਿਆਦਾ ਪੇਸ਼ੈਂਟਸ ਨੂੰ ਫ੍ਰੀ ਹੈਲਪ ਕਰ ਸਕੇ ਹਾਂ ਅੱਜ।
ਡਾਕਟਰ ਸਾਹਿਬ, ਕਿਉਂ ਸਮੱਸਿਆ ਆ ਰਹੀ ਹੈ? ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ ਵੀ ਆ ਰਹੀ ਹੈ, ਬੀਪੀ ਦੀ ਹੋ ਗਈ ਜਾਂ ਹਾਰਟ ਦੀ ਸਮੱਸਿਆ ਜ਼ਿਆਦਾਤਰ ਯੰਗਸਟਰਾਂ ਨੂੰ ਆ ਰਹੀ ਹੈ, ਕੀ ਵਜ੍ਹਾ ਹੋ ਗਈ?
ਅ, ਵਜ੍ਹਾ ਦਾ ਕਾਰਨ ਇਹ ਹੈਗਾ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਲਾਈਫਸਟਾਈਲ ਸੀਗਾ, ਉਹ ਹੁਣ ਚੇਂਜ ਹੋ ਗਿਆ। ਚੇਂਜ ਹੋ ਗਿਆ ਹੈ ਖਰਾਬ ਤਰੀਕੇ ਨਾਲ ਕਿ ਅਸੀਂ ਵੈਸਟਰਨ ਵਰਲਡ ਤੋਂ ਚੰਗੀਆਂ ਚੀਜ਼ਾਂ ਨਾ ਚੁੱਕ ਕੇ ਖਰਾਬ ਚੀਜ਼ਾਂ ਚੁੱਕ ਲਈਆਂ। ਫੋਨ ਸਕਰੀਨ ਟਾਈਮ ਵੱਧ ਗਿਆ ਹੈ, ਜਿਹੜਾ ਪਲੇ ਟਾਈਮ ਹੈ ਉਹ ਘਟ ਗਿਆ ਹੈ, ਖਾਣਾ ਪੀਣਾ ਖਰਾਬ ਹੋ ਗਿਆ, ਮੋਰ ਫਾਸਟ ਫੂਡ ਵੱਲ ਹੋ ਗਿਆ। ਪਹਿਲਾਂ ਤਾਜ਼ੇ ਖਾਣੇ ਹੁੰਦੇ ਸੀਗੇ, ਖੇਡਦੇ ਸੀ ਬੱਚੇ ਬਾਹਰ ਜਾ ਕੇ, ਸਕਰੀਨ ਟਾਈਮ ਇੰਨਾ ਨਹੀਂ ਹੁੰਦਾ ਸੀ, ਟੀਵੀ ਘੱਟ ਚੱਲਦਾ ਸੀ। ਇਹ ਚੀਜ਼ਾਂ ਮੈਂ ਕਹਿੰਦਾ ਖਰਾਬ ਨਹੀਂ ਹੈ, ਬਟ ਹਾਂ, ਪੇਰੈਂਟਸ ਨੂੰ ਆਪਣੇ ਯੰਗਸਟਰਸ ਨੂੰ ਇੱਕ ਐਗਜ਼ਾਮਪਲ ਦੇ ਤੌਰ ਤੇ ਕਰਕੇ ਕਰਨਾ ਚਾਹੀਦਾ ਕਿ ਜੇ ਉਹ ਐਕਟਿਵ ਰਹਿਣਗੇ ਤਾਂ ਤਾਂ ਹੀ ਬੱਚੇ ਐਕਟਿਵ ਰਹਿਣਗੇ। ਜੇ ਮਾਪਿਓ ਵੀ ਆਪ ਹੀ ਫੋਨ ਤੇ ਲੱਗੇ ਰਹਿਣਗੇ ਜਾਂ ਟੀਵੀ ਦੇਖਣਗੇ ਜਾਂ ਬੈਠੇ ਰਹਿਣਗੇ, ਤੇ ਫਿਰ ਬੱਚੇ ਵੀ ਉਸ ਤਰ੍ਹਾਂ ਹੀ ਅੱਗੇ ਕਰਨਗੇ ਕਿ ਵੀ ਚਲੋ ਇਹ ਠੀਕ ਹੈ ਕੰਮ। ਇਸ ਕਰਕੇ ਇਹ ਬਿਮਾਰੀਆਂ ਵਧਣ ਲੱਗ ਗਈਆਂ, ਕਿਉਂਕਿ ਜਿਹੜੇ ਬੱਚੇ ਨੇ ਤੁਸੀਂ ਪਹਿਲਾਂ ਦਸ ਸਾਲ ਤੱਕ ਅ, ਜਿਹੜੀ ਆਦਤ ਪਾ ਦੋਗੇ ਨਾ, ਉਹਨੇ ਸਾਰੀ ਉਮਰ ਉਹ ਕਰਨਾ। ਸਾਡੇ ਇੱਕ ਡਾਕਟਰ ਸਾਹਿਬ ਨੇ ਕੇਮੈਕਸ ਅਮਰੀਕਨ ਹਸਪੀਟਲ ਵਿੱਚ, ਜਿਹੜੇ ਨਿਊਬੋਰਨਸ ਦੇ ਸਪੈਸ਼ਲਿਸਟ ਨੇ, ਉਹ ਕਹਿੰਦੇ ਨੇ ਕਿ ਜੀ ਫਰਸਟ ਜਿਹੜਾ ਵੀਹ ਮਿੰਟਸ ਬੱਚੇ ਦਾ ਬੌਰਨ ਹੋਣ ਤੋਂ ਹੈ ਨਾ, ਉਹਦੀ ਕੇਅਰ ਕਰਨ ਵਾਸਤੇ ਜਿਹੜਾ ਤੁਸੀਂ ਉਸ ਵੇਲੇ ਕਰ ਦੋਗੇ, ਜਿਹੜਾ ਕਿ ਅਸੀਂ ਉੱਥੇ ਕਰ ਰਹੇ ਹਾਂ, ਉਹ ਉਹਦੀ ਲਾਈਫ ਡਿਸਾਈਡ ਕਰਦੀ ਹੈ ਕਿ ਉਹਨੂੰ ਕਿ ਲਾਈਫ ਵਿੱਚ ਕੀ ਕੀ ਪ੍ਰੋਬਲਮਸ ਹੋਣਗੀਆਂ। ਸਿਮਿਲਰਲੀ ਅਡਲਟ ਕੇਅਰ ਵਿੱਚ ਜਦੋਂ ਬੱਚਾ ਆਉਂਦਾ ਹੈ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮਸ ਹੁੰਦੀਆਂ, ਪਹਿਲੇ ਦਸ ਤੋਂ ਬਾਰਾਂ ਸਾਲ ਦੇ ਵਿੱਚ ਜਿਹੜੇ ਬੱਚੇ ਨੂੰ ਆਦਤਾਂ ਪੈ ਜਾਣਗੀਆਂ ਨਾ ਸਪੋਰਟਸ ਖੇਡਣ ਦੀਆਂ, ਠੀਕ ਖਾਣ ਦੀਆਂ ਜਾਂ ਘੱਟ ਮਿੱਠਾ ਖਾਣ ਦੀਆਂ, ਉਹਦੀ ਇਹ ਹੈਬਿਟਸ ਉਸ ਤਰ੍ਹਾਂ ਦੀ ਹੋ ਜਾਣਗੀਆਂ। ਬੀਪੀ, ਸ਼ੂਗਰ, ਮੋਟਾਪੇ ਤੋਂ ਬਚਣ ਦਾ ਤਰੀਕਾ ਇਹੀ ਹੈ ਕਿ ਵੀ ਮੋਰ ਐਕਟੀਵਿਟੀ ਕਰੋ, ਠੀਕ ਖਾਣਾ ਖਾਓ, ਟਾਈਮ ਸਿਰ ਸੋ, ਸਕਰੀਨ ਟਾਈਮ ਤੋਂ ਘੱਟ ਰਹੋ।
ਡਾਕਟਰ ਸਾਹਿਬ, ਕੋਈ ਸੰਦੇਸ਼ ਦੇਣਾ ਚਾਹੋਗੇ ਗੁਰਦਾਸਪੁਰ ਵਾਸੀਆਂ ਨੂੰ?
ਸੰਦੇਸ਼ ਇਹੀ ਹੈ ਜੀ ਕਿ prevention is better than cure। ਇਸੇ ਕਰਕੇ ਅਸੀਂ ਜੋ ਵੀ ਚੀਜ਼ ਕਰਦੇ ਹਾਂ, ਇਹ ਬੇਸਿਕਲੀ ਇਹਦਾ ਮੋਟਿਵ ਹੁੰਦਾ ਹੈ preventive health checkup। Preventive health health checkup ਦਾ ਫਾਇਦਾ ਇਹ ਹੁੰਦਾ ਹੈ ਕਿ ਕੋਈ ਵੀ ਬਿਮਾਰੀ ਹੋਣ ਤੋਂ ਪਹਿਲਾਂ ਹੀ ਤੁਸੀਂ ਉਹਨੂੰ ਲੱਭ ਲੈਂਦੇ ਹੋ, ਜੇ ਕੋਈ ਆ ਰਹੀ ਹੈ ਤੇ ਉਹਦਾ ਇਲਾਜ ਕਰ ਸਕਦੇ ਹੋ। ਹਾਂ ਕਿ ਨਾ ਨਾ ਕਿ ਕਿ ਤੁਸੀਂ ਵੇਟ ਕਰੋ। ਜਿਸ ਤਰ੍ਹਾਂ ਸ਼ੂਗਰ ਦੀ ਪ੍ਰੋਬਲਮ, ਜੇ ਤੁਹਾਨੂੰ ਕੋਈ ਲੱਛਣ ਆ ਰਹੇ ਹੈ, ਸਮਝੋ ਕਿ ਉਹ ਪੰਜਾਹ ਪਰਸੈਂਟ ਡੈਮੇਜ ਕਰ ਚੁੱਕੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਡੈਮੇਜ ਹੋਣ ਤੋਂ ਪਹਿਲਾਂ ਹੀ ਅਸੀਂ ਸਕਰੀਨਿੰਗ ਕਰਕੇ ਲੱਭ ਲਈਏ। ਜਿਸ ਤਰ੍ਹਾਂ ਅੱਜ ਦਾ ਹੀ ਲਗਾਈਏ ਤੇ ਕਈ ਪੇਸ਼ੈਂਟ ਸਾਡੇ ਕੋਲ ਆਏ ਹੈ, ਯੰਗਸਟਰਸ ਵੀ ਆਏ ਹੈ, ਓਲਡ ਪੀਪਲ ਵੀ ਆਏ ਹੈ, ਜਿਨ੍ਹਾਂ ਦੇ ਆਈਜ਼ ਦੇ ਉੱਤੇ ਤੱਕ ਅਸਰ ਹੋ ਗਿਆ, ਬ੍ਰੇਨ ਦੇ ਉੱਤੇ ਤੱਕ ਅਸਰ ਹੋ ਗਿਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੂੰ ਸ਼ੂਗਰ ਜਾਂ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈ। ਸੋ ਸੰਦੇਸ਼ ਇਹੀ ਹੈ ਕਿ ਆ ਕੇ ਆਪਣਾ ਚੈੱਕਅਪ ਕਰਾਓ। ਨਹੀਂ ਵੀ ਕੁਝ ਹੈਗਾ, ਫਿਰ ਵੀ ਆ ਕੇ ਚੈੱਕਅਪ ਕਰਾਓ। ਜ਼ਰੂਰੀ ਨਹੀਂ ਕਿ ਹਰ ਕਿਸੇ ਨੂੰ ਦਵਾਈ ਲਿਖੀ ਜਾਏਗੀ, ਸਿੰਪਲ ਸਲਾਹਾਂ ਦੇ ਕੇ ਵੀ ਤੁਹਾਨੂੰ ਘਰ ਭੇਜਿਆ ਜਾ ਸਕਦਾ ਹੈ। So come get your checkup done and ਅਸੀਂ ਉਸ ਤਰ੍ਹਾਂ ਤੁਹਾਨੂੰ ਹੈਲਪ ਕਰ ਸਕਦੇ ਹਾਂ।
ਬੋਰਡ ਦੀ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਮੈਂ welcome ਕਰਦਾ ਅਨੁਜ ਦਾ ਕਿ ਅਨੁਜ ਦੇ ਫਾਦਰ ਡਾਕਟਰ ਵੇਦ ਗੁਪਤਾ ਬੜੇ ਮਸ਼ਹੂਰ, ਬੜੇ ਵੱਡੇ ਡਾਕਟਰ ਸੀਗੇ ਔਰ ਕਾਰਡੀਓਲੋਜਿਸਟ ਸੀਗੇ। ਆਪਣੇ ਟਾਈਮ ਤੇ ਸਾਰੇ ਏਰੀਆ ਦੇ ਪੇਸ਼ੈਂਟ ਉਹੀ ਦੇਖਦੇ ਸੀ। ਔਰ ਔਰ ਖੁਸ਼ੀ ਦੀ ਗੱਲ ਹੈ ਵੀ ਅਸੀਂ ਉਹਨਾਂ ਕੋਲ ਪੜ੍ਹੇ ਹੋਏ ਹਾਂ, ਸਾਡੇ ਟੀਚਰ ਸੀ। ਔਰ ਅੱਜ ਮੈਂ welcome ਕਰਦਾ ਅਨੁਜ ਨੂੰ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਉਹਨੇ ਆਪਣਾ ਨਾਮ ਹੀ ਅਨੁਜ ਵੇਦ ਗੁਪਤਾ ਰੱਖਿਆ ਕਿ ਆਪਣੇ ਫਾਦਰ ਦੀ ਲੈਗੇਸੀ ਨੂੰ ਆਪਣੇ ਨਾਲ ਰੱਖਿਆ। ਔਰ ਜਿਹੜੇ ਬੱਚੇ ਆਪਣੇ ਫਾਦਰ ਨੂੰ ਭੁੱਲ ਜਾਂਦੇ ਨਾ, ਉਹ ਤੁਹਾਨੂੰ ਪਤਾ ਹੀ ਫਿਰ ਕੀ ਇੰਤਜ਼ਾਮ ਹੁੰਦਾ। ਔਰ ਇਸ ਵਾਸਤੇ ਮੈਂ ਬਹੁਤ, ਮੈਨੂੰ ਅੱਜ ਬੜਾ, ਮੇਰੇ ਵਾਸਤੇ ਵੀ, ਸਾਡੇ ਏਰੀਆ ਵਾਸਤੇ ਇੱਕ ਬੜੀ ਵੱਡੀ ਗੱਲ ਹੈ, ਕਿਉਂਕਿ ਸਾਡੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਸੀਗੇ, ਕੋਈ ਪ੍ਰੋਬਲਮ ਸੀ ਕਿਸੇ ਨੂੰ ਕਦੀ ਅੱਖਾਂ ਦੀ, ਉਹ ਆਉਣਾ ਤੇ ਮੇਰੇ ਕੋਲ ਅੱਖਾਂ ਕਰਕੇ। ਲੇਕਿਨ ਅੱਖਾਂ ਕਿਉਂ ਖਰਾਬ ਹੋਈਆਂ? ਚਾਹੇ ਸ਼ੂਗਰ ਕਰਕੇ, ਚਾਹੇ ਬਲੱਡ ਪ੍ਰੈਸ਼ਰ ਕਰਕੇ, ਕੋਈ ਖੂਨ ਦੀ ਨਾੜੀ ਬੰਦ ਹੋ ਗਈ, ਕਿਸੇ ਤਰ੍ਹਾਂ ਦੀ ਹੋਰ ਪ੍ਰੋਬਲਮ ਆਉਂਦੀ, ਕਈ ਕਈ ਵਾਰੀ ਕਿਸੇ ਦੀ ਕਿਡਨੀ ਪ੍ਰੋਬਲਮ ਹੈ, ਹੋਰ ਵੀ ਤਰ੍ਹਾਂ ਦੀ ਬਾਡੀ ਦੀ ਬਾਡੀ ਦੇ ਤੁਸੀਂ ਸਮਝ ਲਓ ਵੀ ਜਿਸ ਤਰ੍ਹਾਂ ਦੀ ਬਿਮਾਰੀ ਉਹਦੇ ਅੱਖਾਂ ਉੱਤੇ ਕੁਛ ਨਾ ਕੁਛ ਉਹਦਾ ਅਸਰ ਹੁੰਦਾ ਹੀ ਹੁੰਦਾ, ਠੀਕ ਹੈ, ਚਾਹੇ ਉਹ ਦਰਦਾਂ ਦੀ ਹੋਵੇ, ਚਾਹੇ ਕੋਈ ਹੋਵੇ। ਸੋ ਇੱਕ ਜ਼ਰੂਰਤ ਸੀਗੀ ਕੋਆਰਡੀਨੇਟਡ ਐਫਰਟ ਦੀ ਕਿ ਵੀ ਮਿਲ ਜੁਲ ਕੇ ਕੰਮ ਕਰੀਏ, ਵੀ ਅਸੀਂ ਅੱਖਾਂ ਦਾ ਟ੍ਰੀਟਮੈਂਟ ਕਰੀਏ, ਤੁਸੀਂ ਨਾਲ ਨਾਲ ਉਹਦੀ ਮੈਡੀਕਲ ਟ੍ਰੀਟਮੈਂਟ ਕਰੋ। ਫਿਰ ਇੱਕ ਕੋਆਰਡੀਨੇਸ਼ਨ ਬਹੁਤ ਜ਼ਰੂਰੀ ਸੀ ਆਪਸ 'ਚ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ। ਫੋਰ ਐਗਜ਼ਾਮਪਲ, ਮੈਂ ਕਹਿੰਦਾ ਜਿਨ੍ਹਾਂ ਨੂੰ ਡਾਇਬਟਿਕ ਹੋ ਗਈ, ਕਿਸੇ ਨੂੰ ਰੈਟੀਨੋਪੈਥੀ ਸਟਾਰਟ ਹੋ ਗਈ, ਉਹਦਾ ਕੋਲੇਸਟ੍ਰੋਲ ਇੱਕ ਸੌ ਪੱਚੀ ਦੇ ਕੋਲ ਰਹਿਣਾ ਚਾਹੀਦਾ। ਪੇਸ਼ੈਂਟ ਨੂੰ ਕਹੋ, ਕਹਿੰਦਾ ਮੇਰਾ ਤਾਂ ਇੱਕ ਸੌ ਪੈਂਹਠ ਲਿਖਿਆ, ਸੌ ਦੋ ਸੌ ਥੱਲੇ ਹੋਣਾ ਚਾਹੀਦਾ, ਠੀਕ ਹੈ। ਲੇਕਿਨ ਮੈਨੂੰ ਪ੍ਰੋਬਲਮ ਆਉਂਦੀ ਸੀ ਉਹ ਡਾਕਟਰ ਨੂੰ ਸਮਝਾਉਣਾ ਕਿ ਯਾਰ ਇਹ ਕੋਲੇਸਟ੍ਰੋਲ ਨੂੰ ਘਟਾਓ, ਕਿ ਹੋਰ ਵੀ ਘਟਾਓ, ਵੀ ਇਸ ਤਰ੍ਹਾਂ ਕਰੋ। ਤੇ ਉਹ ਥੋੜੀ ਜਿਹੀ ਕਰਕੇ ਨਾ ਫਿਰ ਬੜੀ ਇੱਕ ਇੱਕ ਮਤਲਬ ਮਜ਼ਾ ਜਿਹਾ ਨਹੀਂ ਆ ਰਿਹਾ ਸੀ। ਤੇ ਮੈਂ ਰਿਕੁਐਸਟ ਕੀਤੀ ਅਨੁਜ ਨੂੰ ਕਿ ਬੇਟਾ ਤੁਸੀਂ ਆਇਆ ਕਰੋ ਇੱਥੇ। ਔਰ ਔਰ ਇਕੱਲੇ ਗੁਰਦਾਸਪੁਰ ਵਾਸਤੇ ਨਹੀਂ, ਆਸ-ਪਾਸ ਕਾਹਨੂੰਵਾਨ, ਕਲਾਨੌਰ, ਡੇਰਾ ਬਾਬਾ ਨਾਨਕ, ਜਿੱਥੋਂ ਵੀ ਪੇਸ਼ੈਂਟ ਸਾਰੇ ਆਸ-ਪਾਸ ਆਉਂਦੇ, ਦੀਨਾਨਗਰ, ਤੁਹਾਡੀ ਹੁਣ ਚੈਨਲ ਜਾਏ ਵੀ ਸਾਰੇ ਪਾਸੇ, ਸਾਰੇ ਲੋਕਾਂ ਨੂੰ ਰਿਕੁਐਸਟ ਹੈ ਕਿ ਕਿਸੇ ਨੂੰ ਵੀ ਅਗਰ ਡਾਇਬਟੀਜ਼, ਅਸੀਂ ਅਗਲੇ ਹਫਤੇ ਲਾ ਰਹੇ ਹਾਂ ਇੱਕ ਸਪੈਸ਼ਲ, ਉਹ ਮੈਂ ਤੁਹਾਨੂੰ ਅਨਾਉਂਸ ਕਰਾਂਗੇ ਕਿਸ ਤਰ੍ਹਾਂ ਦਾ ਕੈਂਪ ਲਾ ਰਹੇ ਹਾਂ, ਜਿਹਦੇ ਚ ਡਾਇਬਟੀਜ਼, ਅੱਖਾਂ ਦੀ ਔਰ ਲਿਵਰ ਦਾ ਵੀ ਸਾਰਾ ਚੈੱਕਅਪ ਕਰਾਂਗੇ।
ਔਰ ਮੈਂ ਕਹਿੰਦਾ ਵੀ ਪੂਰੇ ਏਰੀਏ ਦੇ ਵਾਸਤੇ ਇੱਕ ਬੜੀ ਅੱਛੀ ਗੱਲ ਹੋਏਗੀ ਕਿ ਉਹਨਾਂ ਦੀ ਅਸੀਂ ਸਾਰੇ ਨੂੰ ਇੱਕ ਅੱਛੇ ਤਰੀਕੇ ਨਾਲ ਇਹਨੂੰ ਕਰੀਏ। ਔਰ ਤੁਹਾਡੇ ਤੁਹਾਡਾ ਬਹੁਤ ਸ਼ੁਕਰੀਆ ਕਿ ਤੁਹਾਡੀ ਇਸ ਚੈਨਲ ਦੇ ਥਰੂ ਬੜੇ ਲੋਕਾਂ ਤੱਕ ਐਜੂਕੇਟ ਹੋਏਗਾ। ਮੈਂ ਵੀ ਰਿਕੁਐਸਟ ਕਰਾਂਗਾ ਕਿ ਜਿਹੜਾ ਵੀ ਇਸ ਚੈਨਲ ਨੂੰ ਦੇਖੇ, ਜਿਹੜਾ ਇਸ ਇੰਟਰਵਿਊ ਨੂੰ ਦੇਖੇ, ਜਿਹੜਾ ਬੰਦਾ ਇਸ ਵੀਡੀਓ ਨੂੰ ਦੇਖੇ, ਪਲੀਜ਼ ਉਹਨੂੰ ਸ਼ੇਅਰ ਜ਼ਰੂਰ ਕਰੋ। ਹੋ ਸਕਦਾ ਕਿ ਤੁਸੀਂ ਬਿਲਕੁਲ ਠੀਕ ਹੋ, ਤੁਹਾਨੂੰ ਕੋਈ ਜ਼ਰੂਰਤ ਨਾ ਹੋਵੇ, ਤੁਸੀਂ ਡਾਇਬਟਿਕ ਵੀ ਨਹੀਂ ਹੋ, ਤੁਹਾਡੀ ਅੱਖਾਂ ਵੀ ਠੀਕ ਹੈ। ਹੋ ਸਕਦਾ ਕਿ ਤੁਹਾਡੇ ਕੋਲ ਆਂਢ ਗੁਆਂਢ, ਅੰਕਲ ਆਂਟੀ, ਕੋਈ ਚਾਚਾ ਤਾਇਆ, ਕੋਈ ਕਿਸੇ ਨੂੰ ਪ੍ਰੋਬਲਮ ਹੋਵੇ, ਘੱਟੋ ਘੱਟ ਉਹਨੂੰ ਤੇ ਪਤਾ ਲੱਗ ਜਾਏ ਕਿ ਅਸੀਂ ਇਹ ਫੈਸਿਲਿਟੀ ਸ਼ੁਰੂ ਕੀਤੀ ਹੈ। ਸੋ ਇਸ ਵਾਸਤੇ ਮੇਰੀ ਰਿਕੁਐਸਟ ਹੈ ਕਿ ਇਹਨੂੰ ਸ਼ੇਅਰ ਕਰੋ ਔਰ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਆਉਣ ਵਾਲੇ ਸਮੇਂ 'ਚ ਵੀ ਪ੍ਰੋਜੈਕਟ ਨੂੰ ਹੋਰ ਵੱਡਾ ਕੀਤਾ ਜਾਏਗਾ ਜਿਵੇਂ?
ਜ਼ਰੂਰ ਜ਼ਰੂਰ ਕੀਤਾ ਜਾਏਗਾ, ਕਿਉਂਕਿ ਅਸੀਂ ਹੁਣੇ ਗੱਲ ਕਰ ਰਹੇ ਸੀ ਵੀ ਅਸੀਂ ਡਾਇਬਟੀਜ਼ ਦੇ ਕਿਉਰ ਵਾਸਤੇ ਜਾਂ ਡਾਇਬਟੀਜ਼ ਦੇ ਕੰਟਰੋਲ ਵਾਸਤੇ, ਕਿਉਂਕਿ ਦੇਖੋ ਮੇਰੀ ਏਜ ਹੈ ਇਸ ਵੇਲੇ ਉਣਾਸਠ ਸੱਤਰ ਦੇ ਕੋਲ, ਇਹਨੂੰ ਕਿ ਜੇ ਮੇਰੀ ਏਜ ਥੋੜਾ ਜਿਹਾ ਬਲੱਡ ਸ਼ੂਗਰ ਵਧੀ, it means maturity onset, we age ਕਰਕੇ, ਮੇਰੇ ਲਾਈਫ ਸਟਾਈਲ ਕਰਕੇ ਹੋ ਗਿਆ। ਮੈਨੂੰ ਬਿਮਾਰੀ ਨਹੀਂ ਹੈ, ਲੇਕਿਨ ਅਗਰ ਮੈਂ ਆਪਣੇ ਲਾਈਫ ਸਟਾਈਲ ਨੂੰ ਐਕਸਰਸਾਈਜ਼ ਕਰਾਂ, weight ਠੀਕ ਕਰਾਂ, ਸੈਰ ਸੂਰ ਕਰਾਂ, ਜਿਵੇਂ ਮਤਲਬ ਕਿ ਮਤਲਬ ਕਿ ਅਗਰ ਦਵਾਈ ਦੀ ਜ਼ਰੂਰਤ ਪਵੇ ਰੈਗੂਲਰ ਦਵਾਈ ਵੀ ਖਾਵਾਂ, ਡਾਈਟ ਕੰਟਰੋਲ ਕਰਾਂ, ਅਗਰ ਮੈਂ ਲਾਈਫ ਸਟਾਈਲ ਨੂੰ ਚੇਂਜ ਕਰਨਾ ਤੇ ਮੇਰਾ ਇਹ- ਮੇਰੀ ਸ਼ੂਗਰ ਘਟ ਜਾਏਗੀ। ਸੋ ਸਿਮਿਲਰਲੀ ਅਸੀਂ ਇੱਥੇ, ਮੈਂ ਹੁਣੇ ਗੱਲ ਕਰ ਰਿਹਾ ਸੀ, ਯੋਗਾ ਦੀ ਕਲਾਸਿਸ ਸ਼ੁਰੂ ਕਰਨਾ, ਚਾਹੇ ਫਿਜ਼ੀਓਥੈਰੇਪੀ ਸੈਂਟਰ, ਸਾਡੇ ਕੋਲ ਸਾਰਾ ਇਕਵਿਪਮੈਂਟ ਹੈ ਫਿਜ਼ੀਓਥੈਰੇਪੀ ਦਾ, ਬਟ ਸਿੰਪਲੀ ਕੋਈ ਫਿਜ਼ੀਓਥੈਰੇਪਿਸਟ ਨਹੀਂ ਹੈਗਾ। ਕੋਈ ਮਿਲ ਜਾਏ, ਸ਼ਾਇਦ ਤੁਹਾਨੂੰ ਸੁਣ ਕੇ ਕੋਈ ਅਗਰ ਫਿਜ਼ੀਓਥੈਰੇਪਿਸਟ ਆ ਜਾਏ, ਤਾਂ ਕਿ ਜਿਹੜੇ ਹੁਣ ਦੇਖੋ ਇੱਕ ਡਾਇਬਟਿਕ ਪੇਸ਼ੈਂਟ ਹੈ, ਇਹ ਕਹਿੰਦੇ ਨੇ ਸੈਰ ਕਰ, ਉਹ ਕਹਿੰਦਾ ਮੇਰਾ ਗੋਡਾ ਦੁਖਦਾ ਹੈ। ਹੁਣ ਉਹ ਲੇਡੀ ਕਿੱਥੋਂ ਸੈਰ ਕਰੇਗੀ? ਜਿੰਨੇ ਦੇਰ ਤੱਕ ਅਸੀਂ ਉਹਨੂੰ ਇਹ ਕਹੀਏ ਵੀ ਠੀਕ ਹੈ ਵੀ ਤੇਰੀ ਫਿਜ਼ੀਓਥੈਰੇਪੀ ਨਾਲ ਤੇਰਾ ਗੋਡਾ ਵੀ ਠੀਕ ਕਰਦੇ, ਹੁਣ ਸੈਰ ਕਰ ਲੈ, ਜਾਂ ਤੇਰੇ ਇੱਥੇ ਇੱਕ ਜਿਮ ਛੋਟਾ ਜਿਹਾ ਜਿਹੜਾ ਫਿਜ਼ੀਓਥੈਰੇਪੀ ਨੇ ਖੋਲਿਆ, ਉੱਥੇ ਆਪਣੀ ਐਕਸਰਸਾਈਜ਼ ਕਰੋ। ਸੋ ਡਾਇਬਟੀਜ਼ ਨੂੰ ਐਜ਼ ਅ ਟੋਟਲ ਕਿਉਰ ਕਰਨ ਵਾਸਤੇ ਨਾ ਗੁਰਦਾਸਪੁਰ ਨੇ ਚੁਣਿਆ ਕਿ ਇੱਕ ਸੈਂਟਰ ਬਣਾਵਾਂਗੇ। ਪਤਾ ਨਹੀਂ ਬਣਾ ਸਕਾਂਗੇ, ਨਹੀਂ ਬਣਾ ਸਕਾਂਗੇ, ਚਲੋ ਰੱਬ ਕੋਸ਼ਿਸ਼ ਤੇ ਕਰਾਂਗੇ। ਅਗਰ ਦੋ ਚਾਰ ਮਹੀਨਿਆਂ ਵਿੱਚ ਕੋਈ ਰਿਜ਼ਲਟ ਆਏਗਾ ਔਰ ਤੁਸੀਂ ਸਾਰੇ ਸਾਥ ਦਿਓਗੇ ਤੇ ਥੋੜਾ ਜਲਦੀ ਰਿਜ਼ਲਟ ਆ ਜਾਏਗਾ।